ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਤੁਹਾਡੇ ਆਪਣੇ YouTube ਚੈਨਲ ਤੇ Facebook ਪੇਜ ਤੇ ਕਿਸਾਨ ਵੀਰੋ ਅੱਜ ਆਪਾਂ ਪਹੁੰਚੇ ਸੀਗੇ ਪਸ਼ੂ ਮੰਡੀ ਖੰਨਾ ਮਾਰਚ ਮਹੀਨੇ ਦੀ ਪਹਿਲੀ ਮੰਡੀ ਆ 8 ਤਰੀਕ ਵਾਲੀ ਤਿੰਨ ਮੰਡੀਆਂ ਲੱਗਦੀਆਂ ਨੇ 8 ਤਰੀਕ 15 ਤਰੀਕ ਤੇ 28 ਤਰੀਕ ਇੱਧਰ ਤੁਹਾਨੂੰ ਗਾਵਾਂ ਬੰਦੀ ਨਿਗ੍ਹਾ ਮਰਵਾਵਾਂਗੇ ਆਪਾਂ ਸਾਰੇ ਗਾਵਾਂ ਦੀ ਦਵਾਵਾਂਗੇ ਡਿਟੇਲ ਕੀ ਰੇਟ ਚੱਲਦੇ ਨੇ ਅੱਜ ਦੇ ਸਾਰਾ ਰਿਕਾਰਡ ਤੁਹਾਨੂੰ ਲੈ ਕੇ ਦਵਾਂਗੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਲਓ ਵੀ ਕਿਸਾਨ ਵੀਰੋ ਸੁਣੋ ਨਾ ਖੰਨਾ ਮੰਡੀ ਤੇ ਸਾਨੂੰ ਬਸਤੀਆਂ ਦਿਖਾ ਰਹੇ ਆਂ ਬਾਈ ਹੁਣ ਹੀ ਬਸਤੀਆਂ ਲੈ ਕੇ ਆਏ ਨੇ ਪੰਜ ਬਸਤੀਆਂ ਨੇ ਬਾਈ ਹੁਣ ਕਿ ਖੀਰੀਆਂ ਬਸਤੀਆਂ ਨੇ ਤੇ ਡਿਟੇਲ ਆਪਾਂ ਸਾਰੀ ਬਾਈ ਹੁਣ ਤਾਂ ਲਵਾਂਗੇ ਤੇ ਬਾਈ ਕਹਿੰਦੇ ਇੱਕ ਬੈੜ ਲੈ ਕੇ ਆਏ ਸੀ ਕਿ ਬੈੜ ਸੇਲ ਹੋ ਗਈ ਇਹਨਾਂ ਦੀ ਤੇ ਪੰਜ ਬਸਤੀਆਂ ਲੈ ਕੇ ਆਏ ਨੇ ਖੀਰੀਆਂ ਨੇ ਤੇ ਬਾਕੀ ਡਿਟੇਲ ਨੰਬਰ ਸਾਰਾ ਐਡਰੈਸਰ ਨੂੰ ਬਾਈ ਹੁਣਾਂ ਤੋਂ ਲੈ ਕੇ ਦੇਵਾਂਗੇ ਠੀਕ ਕਰ ਚੈੱਕ ਕਰੋ ਕਰੋ ਤੁਸੀਂ ਸਾਰੀਆਂ ਬਸਤੀਆਂ ਚ ਚੈੱਕ ਕਰ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਫੇਸ ਦੀ ਕੁਆਲਿਟੀ ਸਾਰਿਆਂ ਨੂੰ ਦੇਖ ਸਕਦੇ ਹੋ ਤੇ ਪੰਜ ਲੈ ਕੇ ਆਏ ਨੇ ਬਾਈ ਹੁਣੀ ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਣੇ ਆ ਸਸਤੀ ਗੱਲ ਵੀਰੇ ਸਸਤੀ ਗੱਲ ਜਮਾਲਾ ਬਾਈ ਜੀ ਆਪਾਂ ਇੱਥੇ ਬਸਤੀਆਂ ਲੈ ਕੇ ਆਈਏ ਕਬੱਡੀਆਂ گاਵਾ ਵੀ ਲੈ ਕੇ ਆਏ ਸੀਗੇ ਪਾ ਜੀ ਆਪਾਂ ਇੱਕ ਗਾਂ ਲੈ ਕੇ ਆਏ ਠੀਕ ਆ ਜੀ ਤੇ 10 ਬੱਸੀਆਂ ਸੀ 10 ਬੱਸੀਆਂ ਸੀਗੀਆਂ ਇੱਕ ਗਾਂ ਸੇਲ ਹੋ ਗਈ ਜੀ ਹਾਂ ਗਾਂ ਸੇਲ ਹੋ ਗਈ ਠੀਕ ਆ ਜੀ ਪੰਜ ਬੱਸੀਆਂ ਸੇਲ ਹੋ ਗਈਆਂ ਪੰਜ ਬੱਸੀਆਂ ਸੇਲ ਹੋ ਗਈਆਂ ਪੰਜ ਰਹਿ ਗਈਆਂ ਹਾਂ ਜੀ ਤੇ ਆਪਣਾ گاਵਾ ਤੇ ਬਸਤੀਆਂ ਦਾ ਹੀ ਕੰਮ ਆ। ਮੱਝਾਂ ਦਾ ਹੈਗੀ ਹੁੰਦੀਆਂ। ਬੱਚਿਆਂ ਦਾ ਕੰਮ ਹੀ ਆ ਜੀ ਆਪਣਾ ਜੱਦੀ ਪੁਛਤੀ ਦਾਦੇ-ਪਰਦਾਦੇ ਤੋਂ ਮਾਦਾ ਵਪਾਰ ਦਾ ਰਣਬਾਰ ਆ। ਠੀਕ ਆ ਜੀ। ਕਰੀ ਅੱਡਾ ਵਧੀਆ ਬਣਿਆ। ਠੀਕ ਆ ਜੀ। ਜੀਆਂ ਦਾ ਕੰਮ ਇਹ گاਵਾ ਵੀ ਕਰੇ ਲੈ ਜੀ। ਠੀਕ ਆ ਭਾਈ ਜੀ। ਅਸੀਂ ਵੀ ਕਰ ਲਈ। ਠੀਕ ਆ ਜੀ। ਜਿਹੜੀਆਂ ਆ 5 ਬਸਤੀਆਂ ਲੈ ਕੇ ਆਏ ਹੋ ਜੀ 10 ਲੈ ਕੇ ਆਈ ਸੀ ਅਜੇ ਨਹੀਂ 5 ਸੇਲ ਹੋ ਗਈਆਂ। ਹਾਂ ਜੀ ਹਾਂ ਜੀ। ਇਹ ਖੀਰੀ ਨੇ ਬਾਈ ਜੀ ਸਾਰੀਆਂ। ਖੀਰੀ ਸਾਰੀਆਂ ਖੀਰੀ ਲੈਂਦੀਆਂ। ਇੱਕ ਦੋਂਦੀ ਸੀ ਬੱਛੀ ਭਾਈ ਜੀ। ਇੱਕ ਦੂੰਗੀ ਸੀ। ਠੀਕ ਆ ਜੀ। ਇਹ ਰਿਕਾਰਡ ਆ ਗਿਆ ਜਾਂ ਫਿਰ ਉਦਾਂ ਹੀ ਨਹੀਂ ਐਸਾ ਹੈ ਮਰਖਾਟ ਵਾਲਾ ਨਹੀਂ ਕੋਈ ਨਾਰਮਲ ਹੀ ਬਣ ਲੱਗੇ ਸਾਰੇ ਠੀਕ ਹੈ ਜੀ ਹਾਂ ਜੀ ਤੇ ਕੀ ਮੁੱਲ ਵੜੀ ਰੱਖਿਆ ਬਈ ਇਹਨਾਂ ਦਾ ਇਹ ਹਾਂ ਜੀ ਜੇ ਤੇ ਕੱਲੀ ਕੱਲੀ ਦੇ ਹਿਸਾਬ ਨਾਲ ਰੱਖੀ ਇਹਦੇ ਹਾਂ ਜੀ ਕੋਈ ਦੱਸ ਦੀ ਆ ਕੋਈ 11 ਰੱਖਿਆ ਕਿਸ ਦਾ ਮੁੱਲ ਠੀਕ ਹੈ ਜੀ ਹਾਂ ਜੀ ਜੇ ਕੱਟੀਆਂ ਲੈਣੀਆਂ ਹੁਣ ਕੱਟੀਆਂ ਫਿਰ ਪੁੱਟੇ ਦੇ ਹਿਸਾਬ ਨਾਲ ਵੇਖ ਲਾਂਗੇ ਜਿੱਦਾਂ ਤੁਸੀਂ ਕਹੋਗੇ ਕੋਈ ਮੁੱਲ ਹੋ ਜਾਊਗਾ ਠੀਕ ਹੈ ਯਾਰ ਆਪਣਾ ਨਾਮ ਦੱਸ ਦਿਓ ਜੀ ਨਾਮ ਮੇਰਾ ਗੁਰਦੇਵ ਸਿੰਘ ਆ ਵੈਸੇ ਗੋਲਟੀ ਕਹਿੰਦੇ ਜੀ ਠੀਕ ਹੈ ਜੀ ਐਡਰੈਸ ਜੀ ਜ਼ਿਲ੍ਹਾ ਅਮਰਸਰ ਹਾਂ ਜੀ ਪਿੰਡਾ ਪਲਾਸ ਸੁਪਰ ਹਾਂ ਠੀਕ ਹੈ ਜੀ ਤਸਵੀਰ ਬਾਬਾ ਬਗਲਾ ਠੀਕ ਹੈ ਜੀ ਬਾਕੀ ਕੋਈ ਗੱਲ ਨਹੀਂ ਓਕੇ ਕੰਟੈਕਟ ਨੰਬਰ ਜੀ 9868 ਹਾਂਜੀ 41941 ਇੱਕ ਵਾਰ ਰਿਪੀਟ ਕਰ ਦਿਓ ਜੀ 98768 ਹਾਂਜੀ 41941 ਠੀਕ ਆ ਜੀ ਜੇ ਬਾਈ ਜੀ ਘਰੇ ਆਪਣੇ ਵੱਡੇ ਪਸ਼ੂ ਜਿਵੇਂ ਗਾਵਾਂ ਦਾ ਮੱਝਾਂ ਦੇ ਘਰੋਂ ਤਸੱਲੀ ਕਰਕੇ ਲੈ ਜਾਣੀ ਹੋਵੇ ਅਗਲੇ ਨੇ ਕੋਈ ਗੱਲ ਨਹੀਂ ਜੀ ਲੈ ਸਕਦੇ ਆ ਨਾ ਕਿਵੇਂ ਹੁੰਦਿਆ ਹਰ ਤਰ੍ਹਾਂ ਦਾ ਪਸ਼ੂ ਘਰੇ ਹੁੰਦਾ ਉੱਚੇ ਮੁੱਲ ਦਾ ਨਹੀਂਵੇਂ ਮੁੱਲਦਾ ਨਾ ਭਾਵੇਂ ਪਾ 1.5 ਲੱਖ ਦੀ ਗੱਲ ਲੈਂਦੇ ਹੋ ਵੀ ਆਪਣੇ ਕੋਲ ਠੀਕ ਆ ਜੀ ਰੇ ਤਸੱਲੀ ਕਰਕੇ ਘਰੋਂ ਲਿਆ ਸਕਦਾ ਹਾਂਜੀ ਹਾਂਜੀ ਠੀਕ ਆ ਬਾਈ ਜੀ ਧੰਨਵਾਦ ਜੀ ਲਓ ਬਾਈ ਜੀ ਆ ਪੰਜ ਬੱਸੀਆਂ ਬਾਈ ਹੁਣੇ ਘਰੇ ਰਹਿ ਗਈਆਂ ਨੰਬਰ ਤੁਹਾਨੂੰ ਲੈ ਕੇ ਦਿੱਤਾ ਬਾਈ ਹੁਣ ਜੇ ਇਹਨਾਂ ਚੋਂ ਪੰਜਾਂ ਚੋਂ ਕੋਈ ਵੀ ਬੱਸੀ ਤੁਹਾਨੂੰ ਜਾਂ ਪੰਜੇ ਖਰੀਦੀਣਾਂ ਨੇ ਪਸੰਦ ਆਉਂਦੀ ਆ ਬਾਈ ਦਾ ਨੰਬਰ ਲੈ ਤੇ ਲੈ ਕੇ ਦਿੱਤਾ ਬਾਈ ਨਾਲ ਕਨੈਕਟ ਕਰ ਲਿਓ ਤੇ ਬਾਈ ਕਹਿੰਦਾ ਘਰੇ ਵੀ ਬੱਸੀਆਂ ਹੁੰਦੀਆਂ ਨੇ ਤੇ ਗਾਵਾਂ ਤੇ ਮੱਝਾਂ ਦਾ ਵੀ ਗਾਵਾਂ ਮਿਲਣਾ ਤਸੱਲੀ ਤੁਸੀਂ ਆਪ ਕਰਨੀ ਆ ਤੇ ਨੰਬਰ ਲੈ ਕੇ ਦਿੱਤਾ ਬਾਈ ਤੁਹਾਨੂੰ ਕਰ ਦਿਓ ਇਸ ਪਰਕਰੋ ਮੇਸਟਰ ਵਾਹ ਕਰਾ ਗਾਂ ਕਰਾ ਚੱਕਰੋ ਤੇ ਥਾਣਾ ਬਾਨੇ ਤੁਸੀਂ ਦੇਖ ਸਕਦੇ ਹੋ ਤੇ ਥਣ ਲੇਵਾ ਬਹੁਤ ਵਧੀਆ ਲੱਗਿਆ ਆਗਾ ਤੇ ਆਰਡਰ ਬਹੁਤ ਵੱਡਾ ਲੱਗਿਆ ਕਰਮਾਲੀ ਨੂੰ ਅਸੀਂ ਔਰ ਇਹ ਗਾਂ ਕਰ ਕਰੋ ਚੱਕ ਬੋਡੀ ਲਾਈਨ ਦੀ ਚੈੱਕ ਕਰੋ ਕਰਾਂ ਤੇ ਫੇਸ ਕੁਆਲਟੀ ਦੀ ਵੀ ਦੇਖ ਸਕਦੇ ਹੋ ਤੇ ਬਾਈ ਤੋਂ ਆਪਾਂ ਲੈਨੇ ਆ ਜਾਣਕਾਰੀ ਤੇ ਥਾਣਾ ਬਹਾਨਾ ਦੇਖੋ ਜੀ ਕਰਮਾਲੀ ਨੂੰ ਥਣ ਬਹੁਤ ਆ ਵੇ ਸਾਲਾ ਸਪੇਸ ਆ ਲੱਗੇ ਹੋਏ ਨੇ ਸਪੇਸ ਥਾਣਾ ਚ ਬਹੁਤ ਆ ਤੇ ਹਵਾਨਾ ਬਹੁਤ ਵਧੀਆ ਲੱਗਿਆ ਹੋਇਆ ਤੇ ਆਪਾਂ ਬਾਕੀ ਡਿਟੇਲ ਬਾਈ ਉਹਨਾਂ ਤੋਂ ਲੈਣੇ ਆ ਹਾਂ ਸਵੇਰ ਠੀਕ ਆ ਤੇ ਬਾਈ ਉਹਨਾਂ ਦਾ ਬਟ ਡਿਟੇਲ ਲੈਣਾ ਪਗਰ ਬੱਸੀ ਆ ਗਈ ਹਾਂਜੀ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਮੇਰਾ ਆਪਣਾ ਨਾਮ ਕੀ ਆ ਨਵਜੋਤ ਸਿੰਘ ਤੇ ਐਡਰੈਸ ਵੀਰੇ ਕੀ ਆ ਆਪਣਾ ਸੰਤਰਾਲੀ ਵੀਰੇ ਜਿਲ੍ਹਾ ਲਦੇਆਣਾ ਜ਼ਿਲ੍ਹਾ ਲੁਧਿਆਣਾ ਕਿਹੜਾ ਪਿੰਡਾ ਨਸਰਾਲੀ ਵੀਰੇ ਨਸਰਾਲੀ ਨਸਰਾਲੀ ਜ਼ਿਲ੍ਹਾ ਲੁਧਿਆਣਾ ਤੇ ਵੀਰੇ ਆਪਾਂ ਇੱਥੇ ਕਿੰਨੇ ਬਸੂ ਲੈ ਕੇ ਆਏ ਸੀਗੇ ਦੋ ਲੈ ਕੇ ਆਏ ਸੀ ਤੇ ਇੱਕ ਸੇਲ ਹੋਊਗੀ ਇੱਕ ਸੇਲ ਹੋਊਗੀ ਇੱਕ ਠੀਕ ਆ ਵੇ ਜਿਹੜੀ ਆਪਾਂ ਗਾਂ ਦਿਖਾਈ ਜਾਣ ਕੀ ਰਿਕਾਰਡ ਹੈ ਦਾ 30 ਕਿਲੋ ਦੁੱਧ ਆ ਵੀਰੇ 7.0 ਦੀ ਫੈਟ ਆਉਂਦੀ ਆ 7.0 ਫੈਟ ਆ 30 ਕਿਲੋ ਦੁੱਧ ਆ ਕਹਵਾ ਸੁਆ ਇਹਦਾ ਹੁਣ ਤੀਆ ਸੁਆ ਵੀਰੇ ਤੀਜਾ ਸੁਆ ਪਿੱਛੇ ਬੱਛਾ ਹੈ ਜੀ ਪਿੱਛੇ ਬੱਸਾ ਗਾ ਠੀਕ ਆ ਤੇ ਤਾਂ ਕਿੰਨੇ ਦਿਨ ਹੋ ਗਏ ਸੁਈ ਨੂੰ ਦੋ ਦਿਨ ਹੋ ਗਏ ਦੋ ਦਿਨ ਹੋ ਗਏ ਸੂਈ ਨੂ ਜਾਨੀ 6 ਤਰੀਕ ਨੂੰ ਸੂਈ ਸੀਗੀ ਅੱਜ 8 ਤਰੀਕ ਆ ਠੀਕ ਆ ਤੇ ਹੁਣ ਕਿੰਨਾ ਬੜਾ ਤਿਆਰ ਆ ਵੀਰੇ ਦਾ ਥੋੜਾ 25 ਕਿਲੋ ਤਿਆਰ ਆ ਗ੍ਰੇ 25 ਕਿਲੋ ਤਿਆਰ ਆ ਪੀਕ ਲੈਵਲ ਤੇ ਕਿੰਨਾ 30 ਕਿਲੋ ਕਰੂਗੀ 30 32 ਆ 30 32 ਕਿਲੋ ਕਰ ਜੂ ਆਪਣਾ ਵਪਾਰ ਦਾ ਕੰਮ ਆ ਤੇ ਕਰਦਾ ਕਰਦੀ ਹੋਇਆ ਵੀਰੇ ਕਰਦੀ ਆ ਆਪਣੀ ਉਹ ਇਹ ਆਪਣਾ ਹੈਗਾ ਕੰਮ ਵਪਾਰ ਦਾ ਦਾ ਹਾਂਜੀ ਆ ਇਹ ਕਰਦੀ ਆ ਜਾਨੀ ਇਹ ਕਰਦੀ ਆ ਕਹਿੰਦਾ ਸੂਏ ਹੁਣ ਇਹ ਪੀਏ ਆ ਵੀਰੇ ਧੀਏ ਜਾਨੀ ਦੋ ਸੂਏ ਘਰੇ ਜੀ ਆਪਣੇ ਹਾਂਜੀ ਠੀਕ ਆ ਕੀ ਮੁੱਲ ਬੋਲ ਕੇ ਬਈ ਇਹਦਾ 85000 85 ਦੇਣੀ ਕਿੰਨੇ ਦੀ ਆ 70000 70000 ਦੀ ਠੀਕ ਆ ਹੋ ਜੂ ਮੰਨ ਤਾਂ ਨਾ ਹੋਰ ਬਸ ਜਿਸ ਨੂੰ ਹੀ ਆ ਹਾਂਜੀ ਐਸ ਤਰ੍ਹਾਂ ਠੀਕ ਆ ਨੰਬਰ ਬੋਲ ਦੇ ਬਈ ਆਪਣਾ 82649 63466 ਇੱਕ ਵਾਰੀ ਹੋਰ ਬੋਲ ਦੇ 82649 63466 ਠੀਕ ਆ ਧੰਨਵਾਦ ਵੀਰੇ ਲਓ ਜੀ ਆ ਬੈਡ ਕਰ ਲਿਓ ਚੈੱਕ ਕਰਾਂ ਸੁਰਤ ਦਿਖਾਤੀ ਬਾਕੀ ਕੰਟੈਕਟ ਨੰਬਰ ਬਾਈ ਦਾ ਲੈ ਕੇ ਦੇਤਾ ਤਸੱਲੀ ਤੁਸੀਂ ਆਪ ਕਰਨੀ ਆਗੀ ਤੇ ਬਾਈ ਕਹਿੰਦਾ 30 ਕਿਲੋ ਕਰ ਜੂਗੀ 25 ਕਿਲੋ ਬੋਲਾ ਤਿਆਰ ਆ ਸੇਹ ਦਿਖ ਨੂੰ ਸੂਈ ਸੀ ਦੋ ਦਿਨ ਸੂਈ ਨ ਹੋਗੇ ਤੇ ਮਗਰ ਬੱਸ ਆ ਲਓ ਵੀ ਮਿੱਤਰੋ ਕਾ ਬੈਠ ਚੈੱਕ ਕਰੋ ਥਾਣ ਹਵਾਨੇ ਤੁਸੀਂ ਦੇਖ ਸਕਦੇ ਹੋ ਤੇ ਥਾਣ ਹਵਾਨੇ ਦੀ ਪਿੱਠ ਪੂੜੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲੈਂਡ ਦੀ ਬਹੁਤ ਲੰਬੀ ਲੁੰਜੀ ਆ ਤੇ ਫੇਸ ਕੁਆਲਟੀ ਦੀ ਦੇਖੋ ਤੇ ਫੇਸ ਕੁਆਲਟੀ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਟੀ ਦੀ ਬਹੁਤ ਸੋਹਣੀ ਆਗੀ ਤੇ ਥਾਣਾ ਹਵਾਨਾ ਤੁਸੀਂ ਦੇਖ ਸਕਦਾ ਥਾਣਾ ਦੀ ਦੇਖ ਤਾਂ ਵਿੱਚੀ ਬਹੁਤ ਹਾਣਾ ਦੇ ਵਿੱਚ ਤੇ ਅਡਰ ਰੂਟ ਬਹੁਤ ਵਧੀਆ ਲੱਗਿਆ ਹੋਇਆ ਤੇ ਬਾਕੀ ਡਿਟੇਲ ਆਪਾਂ ਬਾਅਦ ਹੁਣ ਤੋਂ ਲਵਾਂਗੇ ਕੀ ਰਿਕਾਰਡ ਹੈ ਇਹਦਾ ਤੁਸੀਂ ਕਰਾ ਚੈੱਕ ਕਰੋ ਕਰੋ ਸਤਿ ਸ੍ਰੀ ਅਕਾਲ ਵੀਰੇ ਸਤਿ ਸ੍ਰੀ ਅਕਾਲ ਵੀਰੇ ਵੀਰੇ ਆਪਾਂ ਜਿਹੜੀ ਬੈੜੀ ਲੈ ਕੇ ਆਏ ਆ ਇਹ ਹਾਂਜੀ ਤੇ ਇਹਦਾ ਕੀ ਰਿਕਾਰਡ ਆਗਾ ਵੇਰੇ ਇਹਨੇ ਬਲੂਨ ਨੇ ਕੱਢਿਆ 24 25 ਕਿਲੋ ਤੁਤਾ 24 25 ਕਿਲੋ ਬਲੂਨ ਨੇ ਕੱਢਿਆ ਦੂਜੇ ਸਵੇ ਸੁਣਾ ਉਹਨੇ ਠੀਕ ਆ ਤੇ ਕਿੰਨੇ ਦਿਨ ਬਾਕੀ ਨੇ ਹੁਣ ਇਹਦੇ ਵੀਰੇ 10 ਤੋਂ 12 ਦਿਨ ਰਹਿਣਗੇ 10 ਤੋਂ 12 ਦਿਨ ਰਹਿੰਦੇ ਆ ਜੀ ਠੀਕ ਆ ਯਾਨੀ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ ਹਾਂਜੀ ਹਾਂ ਪਹਿਲੇ ਸੂਏ ਆਪਣੇ ਕੋਲ ਹੀ ਸੀਗੇ ਤੇ ਆਪਣਾ ਘਰ ਦਾ ਲੱਕਰੇਲੂ ਦਾ ਵਪਾਰ ਦਾ ਵਪਾਰ ਦਾ ਕੰਮ ਆ ਠੀਕ ਆ ਤੇ ਨਾਮ ਕੀ ਹੈ ਵੀਰੇ ਆਪਣਾ ਨਾਮ ਭਿੰਦਰ ਸਿੰਘ ਆ ਵੀਰੇ ਐਡਰੈਸ ਪਿੰਡ ਕਲਾਲਮਾ ਜਿਹੜਾ ਜਿਹੜਾ ਫਰੇਗੜ ਸਾਹਿਬ ਠੀਕ ਆ ਜੀ ਤੇ ਵੀਰੇ ਕੀ ਮੁੱਲ ਵੜੀ ਰੱਖਿਆ ਇਹਦਾ ਮੁੱਲ ਤਾਂ 10 ਦਾ ਆ ਵੀਰੇ ਦਾ 10 ਦਾ ਦੇਣ ਲੈਣ ਆਹ ਨਾਲ ਜੀ 95 ਹੀ ਦਵਾਂਗੇ 95 ਦੇਣੀ ਆ ਹੋਰ ਹੋਜੂ ਮਾਨ ਤਣ ਆਹ ਹੋਜੂ ਮੌਕੇ ਦੇ ਮਾੜਾ ਤੇ ਨੰਬਰ ਬੋਲ ਦੋ ਵੀਰੇ ਆਪਣਾ 81467 ਹਾਂਜੀ 87128 ਇੱਕ ਵਾਰੀ ਰਿਪੀਟ ਕਰ ਦੋ 81467 67 ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਵੀਰੇ ਲਓ ਵੀ ਮਿੱਤਰੋ ਜੀ ਆ ਬੈਠ ਕਿਸ ਨੂੰ ਪਸੰਦ ਆਉਂਦੀ ਆ ਕਿਸਾਨ ਵੀਰੋ ਤਸੱਲੀ ਤੁਸੀਂ ਆਪ ਕਰਨੀ ਆ ਤੇ ਲਓ ਜੀ ਬਾਈ ਹੁਣੇ ਦੋ ਤਿੰਨ ਗਾਵਾਂ ਲੈ ਕੇ ਆਏ ਸੀਗੇ ਤੇ ਦੋ ਗਾਵਾਂ ਰਹਿ ਗਈਆਂ ਤੇ ਡਿਟੇਲ ਆਪਾਂ ਬਾਈ ਹੁਣ ਤਾਂ ਲਵਾਂਗੇ ਕੀ ਡਿਟੇਲ ਇਹਨਾਂ ਦੀ ਇੱਕ ਜਰਸੀ ਮੈਨੂੰ ਲੱਗਦਾ ਟੈਕ ਕਰਾਸ ਵੇਲਾ ਤੇ ਡਿਟੇਲ ਆਪਾਂ ਬਾਈ ਹੁਣ ਤਲਾਵਾਂਗੇ ਤਿੰਨ ਲੈ ਕੇ ਐਸੀ ਦੋ ਰਹਿ ਗਈਆਂ ਬਾਕੀ ਜਰਸੀ ਮੇਰੇ ਕੋਲ ਸੂਈ ਹੋਈ ਆ ਇੱਕ ਗੱਬਣ ਆਣੀ ਸਤਿ ਸ੍ਰੀਕਾਲ ਜੀ ਸਤਿ ਸ੍ਰੀਕਾਲ ਬਾਈ ਜੀ ਬਾਈ ਆਪਾਂ ਇੱਥੇ ਕਿੰਨੀਆਂ ਗਮਾਂ ਲੈ ਕੇ ਆਏ ਸੀਗੇ ਅਹੀਂ ਚਾਰ ਨਗਾਵਾਂ ਲਿਆਈ ਸੀਗੀ ਤਿੰਨ ਲਿਆਈ ਇੱਕ ਸੇ ਲੋਕੀ ਦੋ ਰਹਿ ਗਈਆਂ ਹਾਂਜੀ ਠੀਕ ਆ ਜੀ ਇੱਕ ਜਰਸੀ ਰਹਿ ਗਈ ਇੱਕ ਕ੍ਰਾਸ ਬਣਾਏ ਨਹੀਂ ਹੈ ਐਫ ਪੀ ਆ ਰੰਗ ਕਾਲਾ ਹੈ ਅੱਛਾ ਰੰਗ ਕਾਲਾ ਇਹਦਾ ਨਹੀਂ ਕ੍ਰਾਸ ਨਹੀਂ ਹੈਗੀ ਨਹੀਂ ਕ੍ਰਾਸ ਨਹੀਂ ਠੀਕ ਹੈ ਜਿਹੜੀ ਜਰਸੀ ਆਪਾਂ ਦਿਖਾਈ ਹੈ ਜੀ ਆਹ ਹਾਂਜੀ ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਇਹਨੂੰ 10 12 ਦਿਨ ਹੋ ਗਏ ਸੂਈ ਨੂੰ ਕਹਾਂ ਮਸੂਆ ਜੀ ਇਹ ਇਹ ਪਹਿਲਾ ਸੂਆ ਹੀ ਆ ਪਹਿਲਾ ਪਲੂਨ ਹੀ ਆ ਜਾਨੀ 10 12 ਸੂਈ ਨੂੰ ਦਿਨ ਹੋ ਗਏ ਹਾਂਜੀ ਮਗਰ ਕੀ ਆਈ ਬੱਚਾ ਮਗਰ ਵੱਛਾ ਹੀ ਹੁਣ ਦੁੱਧ 22 ਕਿਲੋ ਤਿਆਰ ਆ ਵੱਛੀ ਥੱਲੇ 22 ਕਿਲੋ ਤਿਆਰ ਆ ਜੀ ਕਿ ਕਰਜੂ ਜੀ ਜੇ ਤਸੱਲੀ ਨਾਲ ਆਪਾਂ ਕਰੋ ਜਵਾਦਾਂਗੇ ਭਾਵੇਂ ਚਾਰ ਡੰਗ ਚੋਕੇ ਲੈ ਜੋ ਠੀਕ ਹੈ 21 ਮੁੱਲ ਵਾਲੀ ਰੱਖਿਆ ਜੀ ਇਹਦਾ ਮੁੱਲ ਇਹਦਾ 75 ਆ ਜੀ ਇਹ ਪੈਂਟ ਦੀ ਦਿਆਂਗੇ ਪੈਂਟ ਦੀ ਹਾਣਾ ਹੀ ਹੈ ਕਿ ਹੋਜੂ ਮਾੜਾ ਮੁੱਟਾ ਮਾਨਤਾਨਾ ਇਹਦਾ ਹੋਜੂ ਮਾਨਤਾਨ ਹਾਂਜੀ ਠੀਕ ਹੈ ਜਿਹੜੀ ਆ ਦੂਜੀ ਦਿਖਾਈ ਸੀਗੀ ਜੀ ਇਹ ਦੂਜਾ ਸੂਆ ਜੀ ਪਲੂਨ ਨੇ 25 26 ਕਿਲੋ ਦੁੱਧ ਚੋਆ ਇਹ ਜਿਹੜੀ ਦੂਜਾ ਸੂਆ ਪਲੂਨ ਨੇ 25 26 ਚਵਾਤ ਆ ਜੀ ਹਾਂਜੀ 10 ਦਿਨ ਲੈਂਦੀ ਆਈ ਇਹ 10 ਦਿਨ ਲੈਂਦੀ ਹੈ ਕੱਚੀ ਆ 10 ਦਿਨਾਂ ਦੀ ਕਿੰਨਾ ਦੁੱਧ ਕਰ ਦੂ ਜੀ ਇਹ ਦੁੱਧ 18 30 ਲੀਟਰ ਚ ਆਊਗੀ ਵਿੱਚ 30 ਤੇ ਇਹਦਾ ਮੁੱਲ ਕੀ ਰੱਖਿਆ ਜੀ ਇਹਦਾ ਮੁੱਲ 85 ਹੈ 75 ਦੀ ਦਿਆਂਗੇ ਇਹ 75 ਦੀ ਦੇਣੀ ਹੈ ਜੀ ਯਾਨੀ ਮਾਨਤਨ ਹੋਰ ਥੋੜਾ ਮੋਟਾ ਹੋ ਜਾਊਗਾ ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ ਹਾਂ ਸੁਖਵੀਰ ਸਿੰਘ ਜੀ ਧਰਮਕੋਟ ਹਾਂਜੀ ਮੋਬਾਈਲ ਨੰਬਰ ਹੈਗਾ 98765 52442 ਠੀਕ ਹੈ ਇਹ ਰਿਪੀਟ ਕਰ ਦਿਜੀ 98765 52442 ਠੀਕ ਹੈ ਜੀ ਇਹ ਕਰੇ ਆਪਣੇ ਵਪਾਰ ਦਾ ਕੰਮ ਆ ਜੀ ਕਰੇ ਪਸ਼ੂ ਕਿੱਦਾਂ ਦੇ ਹੁੰਦੇ ਆ ਜੀ ਆਪਣੇ ਚੰਗੇ ਤੋਂ ਚੰਗੀ ਵੈੜ ਹੁੰਦੀ ਚੰਗੀ ਤੋਂ ਚੰਗੀ ਝੋਟੀ ਹੁੰਦੀ ਹੈ ਠੀਕ ਹੈ ਜੀ ਯਾਨੀ ਮੱਝਾਂ ਦੇ ਗਾਵਾਂ ਦੋਨੋਂ ਦੇ ਕੰਮ ਆ ਜੀ ਉੱਚੇ ਮੁੱਲ ਵਾਲੀਆਂ ਵੀ ਨੀਵੇਂ ਮੁੱਲ ਵਾਲੋਂ ਦੋਨੀਆਂ ਹੁੰਦੀਆਂ ਨੇ ਠੀਕ ਹੈ ਜੀ ਠੀਕ ਆ ਤਸੱਲੀ ਆਪਾਂ ਕਰੋ ਕਰ ਦਾਂਗੇ ਜੀ ਜਿਵੇਂ ਮਰਜ਼ੀ ਕਰ ਲਓ ਜੀ ਠੀਕ ਹੈ ਜੀ ਧੰਨਵਾਦ ਜੀ ਲਓ ਵੀ ਮਿੱਤਰਾਂ ਦੋ ਤੁਹਾਨੂੰ ਗਾਵਾਂ ਦਿਖਾਈਆਂ ਵੇ ਇੱਕ ਇੱਕ ਜਰਸੀ ਆ ਤੇ ਇੱਕ ਕਾਲੀ ਐਚਐਫ ਆ ਇਹ ਦਸਕਦਾਂ ਲੰਦੀ ਆ ਸੂਈ ਹੋਈ ਆਗੀ ਤੇ ਦੋਨਾਂ ਕਾਮਾਂ ਚੋਂ ਜੇ ਕੋਈ ਗਾਮ ਪਸੰਦ ਆਉਂਦੀ ਆ ਬਾਈ ਨਾ ਕਰ ਲਿਓ ਸੰਪਰਕ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ ਹਾਂ